ਐਕਸੀਡੈਂਟ ਹੋ ਜਾਂਦਾ ਵਾ ਪੇਸ਼ੈਂਟ ਦਾ ਨਾ, ਬਲੱਡ ਨਿਕਲਣ ਲੱਗ ਜਾਂਦਾ, ਕਾਫੀ ਖੂਨ ਵਹਿਣ ਲੱਗ ਜਾਂਦਾ ਵਾ, ਤੇ ਉਸ ਤਰ੍ਹਾਂ ਕੀ ਕਰਨਾ ਚਾਹੀਦਾ? ਕਿਸ ਤਰ੍ਹਾਂ ਦਾ ਬੇਹੋਸ਼ੀ 'ਚ ਵੀ ਹੋਵੇ ਪੇਸ਼ੈਂਟ ਤਾਂ ਕੀ ਕਰਨਾ ਚਾਹੀਦਾ?
ਐਡਵਾਂਸ ਟਰਾਮਾ ਲਾਈਫ ਸਪੋਰਟ ਹੈਗਾ ਵਾ ਵਰਲਡ ਵਾਈਡ, ਉਹ ਹੈਗਾ ਵਾ ਵੀ ਅਸੀਂ ਫੋਲੋ ਕਰਦੇ ਹਾਂ A B C D E। A means airway, ਯਾਨੀ ਕਿ ਸਾਹ ਦੀ ਨਾਲੀ ਬੰਦੇ ਦੀ ਖੁੱਲ੍ਹੀ ਹੈ ਕਿ ਨਹੀਂ। ਬੀ ਤੋਂ ਬਰੀਥਿੰਗ ਆ ਜਾਂਦੀ ਹੈ, ਜਿਹਦੇ ਵਿੱਚ ਕਿ ਬਰੀਥਿੰਗ, ਬੰਦਾ ਬਰੀਥ ਕਿਵੇਂ ਕਰ ਰਿਹਾ ਵਾ। ਸੀ ਦੇ ਵਿੱਚ ਉਹਨਾਂ ਦੀ ਪਲਸ ਵਗੈਰਾ ਦੇਖਣੀ ਹੁੰਦੀ ਆ ਅਸੀਂ। ਜੇ ਦਿਲ ਦਾ ਦੌਰਾ ਆਪਾਂ ਨੂੰ ਸਿੰਪਟਮਸ ਥੋੜ੍ਹੇ ਜਿਹੇ ਜੇ ਸਮਝੀਏ ਆਪਾਂ, ਤਾਂ ਜੇ ਕਿਸੇ ਦੇ ਛਾਤੀ ਦਰਦ ਹੋ ਰਿਹਾ ਵਾ ਜਾਂ ਕੋਈ ਸਾਹ ਲੈਣ 'ਚ ਦਿੱਕਤ ਆ ਰਹੀ ਹੈ ਪੇਸ਼ੈਂਟ ਨੂੰ, ਲੰਬੇ ਪੈਣ 'ਤੇ ਸਾਹ ਚੜ੍ਹ ਰਿਹਾ ਵਾ, ਇਹ ਕੁਛ ਕੁ ਲੱਛਣ ਨੇ ਜੋ ਕਿ ਦਿਲ ਦੇ ਦੌਰੇ ਦੇ ਸਾਨੂੰ ਸੰਕੇਤ ਦਿੰਦੇ ਨੇ। ਤਾਂ ਇਸ ਕੇਸ ਦੇ ਵਿੱਚ ਐਟਲੀਸਟ ਜੋ ਇੱਕ ਨਾਨ ਮੈਡੀਕਲ ਬੰਦਾ ਕਰ ਸਕਦਾ ਵਾ ਵੀ ਆਪਾਂ ਉਹਨਾਂ ਨੂੰ ਇੱਕ ਲੋਡਿੰਗ ਡੋਜ਼ ਕਹਿੰਦੇ ਹਾਂ ਅਸੀਂ, ਜਿਹਦੇ ਵਿੱਚ ਕਿ ਪਲੈਗਰਿਨ, ਕਲੋਪੀਡੋਗਰਿਲ ਤਿੰਨ ਸੌ ਐਮ ਜੀ ਅਤੇ ਐਸਪਰਿਨ ਤਿੰਨ ਸੌ ਪੱਚੀ ਐਮ ਜੀ ਅਤੇ ਅਵਾਸ ਟੈਬਲੇਟ ਅੱਸੀ ਐਮ ਜੀ, ਇਹ ਟੈਬਲੇਟਸ ਆਪਾਂ ਉਹਨਾਂ ਨੂੰ ਦੇ ਸਕਦੇ ਹਾਂ। ਇਹਦੀ ਕਿੱਟ ਬਣੀ ਬਣਾਈ ਕਿੱਟ ਵੀ ਅਵੇਲੇਬਲ ਹੈ ਮਾਰਕੀਟ ਦੇ ਵਿੱਚ, ਜਾਂ ਆਪਾਂ ਸਿੰਪਲ ਪਰਚੇਜ਼ ਵੀ ਕਰ ਸਕਦੇ ਹਾਂ। ਜਲੇ ਹੋਏ ਬੰਦੇ ਦਾ ਤਾਂ ਦੇਖੋ ਇਹੀ ਹੈ ਵੀ ਆਪਾਂ ਨੂੰ ਬਰਨਸ ਦੀ ਕੈਟੇਗਰਾਈਜੇਸ਼ਨ ਆ, ਕਿਵੇਂ ਆਪਾਂ ਬਰਨਸ, ਕਿਹੜਾ ਬਰਨ ਆ, ਥਰਮਲ ਬਰਨਸ ਆ, ਸਕਾਲਡ ਬਰਨਸ ਆ, ਜਲੇ ਹੋਏ ਪਾਣੀ ਗਰਮ ਪਾਣੀ ਪੈਣ ਕਰਕੇ ਹੋ ਗਿਆ ਜਾਂ ਫੈਕਟਰੀ ਦੇ ਵਿੱਚ ਅੱਗ ਲੱਗਣ ਕਰਕੇ ਹੋ ਗਿਆ ਵਾ।
ਸਡਨਲੀ ਕੋਈ ਅਟੈਕ ਆ ਗਿਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਦਿੱਕਤ, ਉਹ ਫਿਰ ਉਹਨੂੰ ਅਹ, ਕਿੰਨੇ ਦੇਰ 'ਚ ਇੱਥੇ ਹਸਪੀਟਲ 'ਚ ਲੈ ਕੇ ਆਉਣਾ ਚਾਹੀਦਾ?
ਸਰ, ਜੇ ਤਾਂ ਅਟੈਕ ਦੇਖੋ ਅੱਖਾਂ ਦੇ ਮੂਹਰੇ ਆਇਆ ਵਾ ਤਾਂ ਇਮੀਡੀਏਟ ਮੈਡੀਕਲ ਹੈਲਪ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਦੇ 'ਚ ਗੋਲਡਨ ਰੂਲ ਹੁੰਦਾ ਵਾ ਵੀ ਜੇ ਤਿੰਨ ਸਾਢੇ ਤਿੰਨ ਘੰਟੇ ਦੇ ਵਿੱਚ ਮਰੀਜ਼ ਸਾਡੇ ਕੋਲ ਪੇ ਪਹੁੰਚ ਜਾਂਦਾ ਵਾ, ਤਾਂ ਆਪਾਂ ਜੇ ਉਹਦਾ ਐਮ ਆਰ ਆਈ ਦੇ ਵਿੱਚ ਸਾਨੂੰ ਲੱਗਦਾ ਵਾ ਵੀ ਇਹਦਾ ਅਧਰੰਗ ਦਾ ਅਟੈਕ ਜਿਹੜਾ ਹੈ ਵੀ ਇਹ ਇਸਕੀਮੀਆ ਕਰਕੇ ਹੈ।
ਹਾਂਜੀ, ਪ੍ਰੋਗਰਾਮ ਹੈਲਥ Charcha ਵਿੱਚ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਕਿਸੇ ਨਾ ਕਿਸੇ ਟੌਪਿਕ ਸੰਬੰਧੀ ਅੱਜ ਅਸੀਂ ਤੁਹਾਨੂੰ ਵਿਸ਼ੇਸ਼ ਜਾਣਕਾਰੀ ਦੇਣ ਜਾ ਰਹੇ ਹਾਂ। ਜਿਵੇਂ ਕਿ ਸੜਕ ਹਾਦਸੇ ਹੋ ਜਾਂਦੇ ਨੇ, ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ, ਅਸੀਂ ਐਸ ਪੀ ਐਸ ਹਸਪੀਟਲ ਦੇ ਐਮਰਜੈਂਸੀ ਦੇ ਸੀਨੀਅਰ ਡਾਕਟਰ ਡਾਕਟਰ ਸਾਹਿਬ ਨਾਲ, ਡਾਕਟਰ ਸਰਜੀਵਨ ਤੂਰ ਜੀ ਨਾਲ ਗੱਲਬਾਤ ਕਰਾਉਣੀ ਚਾਹੁੰਦੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਸਰਜੀਵਨ ਸਿੰਘ ਤੂਰ, ਮੈਂ ਉਰੇ ਐਜ਼ ਇੰਚਾਰਜ ਐਮਰਜੈਂਸੀ ਆਪਣੇ ਹੋਸਪਿਟਲਸ ਐਸ ਪੀ ਐਸ hospitals ਦੇ ਵਿੱਚ ਪੋਸਟਡ ਹੈਗਾ ਵਾਂ, ਅਤੇ ਅੱਜ ਅਸੀਂ ਚਰਚਾ ਬੜਾ ਵਧੀਆ ਟੋਪਿਕ ਚੱਕਿਆ ਹੈ ਜੋ ਕਿ ਹੈਗਾ ਵਾ ਵੀ ਸੜਕ ਹਾਦਸਿਆਂ ਦੇ ਵਿੱਚ ਉਸ ਟਾਈਮ 'ਤੇ ਐਮਰਜੈਂਸੀ ਦੇ ਵਿੱਚ ਕੀ ਆਪਾਂ ਕਰ ਸਕਦੇ ਹਾਂ ਜੋ ਕਿ ਪੇਸ਼ੈਂਟਸ ਲਈ ਹੈਲਪਫੁਲ ਹੋਵੇ।
ਅ, ਡਾਕਟਰ ਸਾਹਿਬ, ਜਿਵੇਂ ਐਕਸੀਡੈਂਟ ਹੋ ਜਾਂਦਾ ਵਾ ਪੇਸ਼ੈਂਟ ਦਾ ਨਾ, ਬਲੱਡ ਨਿਕਲਣ ਲੱਗ ਜਾਂਦਾ, ਕਾਫੀ ਖੂਨ ਵਹਿਣ ਲੱਗ ਜਾਂਦਾ ਵਾ, ਤੇ ਉਸ ਤਰ੍ਹਾਂ ਕੀ ਕਰਨਾ ਚਾਹੀਦਾ? ਕਿਸ ਤਰ੍ਹਾਂ ਦਾ ਬੇਹੋਸ਼ੀ 'ਚ ਵੀ ਹੋਵੇ ਪੇਸ਼ੈਂਟ ਤਾਂ ਕੀ ਕਰਨਾ ਚਾਹੀਦਾ ਜੀ?
ਸਰ, ਸਭ ਤੋਂ ਪਹਿਲਾਂ ਜੋ dictum as per advance trauma life support ਹੈਗਾ ਵਾ ਵਰਲਡ ਵਾਈਡ, ਉਹ ਹੈਗਾ ਵਾ ਵੀ ਅਸੀਂ ਫੋਲੋ ਕਰਦੇ ਹਾਂ A B C D E। A means airway, ਯਾਨੀ ਕਿ ਸਾਹ ਦੀ ਨਾਲੀ ਬੰਦੇ ਦੀ ਖੁੱਲ੍ਹੀ ਹੈ ਕਿ ਨਹੀਂ। ਸਰਵਾਈਕਲ ਕਾਲਰ ਜਿਹੜਾ ਹੈਗਾ ਵਾ ਸਰਵਾਈਕਲ ਸਪਾਈਨ ਨੂੰ ਸਟੇਬਲਾਈਜ਼ ਕਰਨਾ ਹੁੰਦਾ ਵਾ। ਬੀ ਤੋਂ ਬਰੀਥਿੰਗ ਆ ਜਾਂਦੀ ਹੈ, ਜਿਹਦੇ ਵਿੱਚ ਕਿ ਬਰੀਥਿੰਗ ਬੰਦਾ ਬਰੀਥ ਕਿਵੇਂ ਕਰ ਰਿਹਾ ਵਾ। ਸੀ ਦੇ ਵਿੱਚ ਉਹਨਾਂ ਦੀ ਪਲਸ ਵਗੈਰਾ ਦੇਖਣੀ ਹੁੰਦੀ ਆ ਅਸੀਂ। ਡੀ ਦੇ ਵਿੱਚ ਉਹ ਕਿੰਨਾ ਕੁ ਹੋਸ਼ ਦੇ ਵਿੱਚ ਹੈਗਾ ਵਾ, ਐਂਡ ਲਾਸਟ ਦੇ ਵਿੱਚ ਈ ਉਹਦੇ ਕੀ ਕੀ ਸੱਟਾਂ ਲੱਗੀਆਂ ਨੇ। ਸਭ ਤੋਂ ਪਹਿਲਾਂ ਜੇ ਤਾਂ ਸਾਹ ਪ੍ਰੋਪਰ ਨਹੀਂ ਲੈ ਰਿਹਾ ਹੈਗਾ ਤਾਂ ਥੋੜ੍ਹਾ ਜਿਹਾ ਫੇਸ ਦੀਆਂ ਮੈਨੀਪੂਲੇਸ਼ਨਸ ਆਪਾਂ ਕਰ ਸਕਦੇ ਹਾਂ। ਉਹ ਜਿਵੇਂ ਕਿ ਸਿਰ ਉੱਪਰ ਨੂੰ ਚੱਕ ਕੇ ਮਰੀਜ਼ ਦਾ ਕਈ ਸਾਹ ਲੈਣ ਲੱਗ ਜਾਂਦਾ ਵਾ ਠੀਕ ਠਾਕ ਤਰੀਕੇ ਨਾਲ। ਬਰੀਥਿੰਗ ਦੇ ਵਿੱਚ ਸਾਹ ਪ੍ਰੋਪਰ ਜਿਵੇਂ ਲਊਗਾ, ਉਹ ਤੋਂ ਬਾਅਦ ਜਿਵੇਂ ਬਲੀਡਿੰਗ ਕੀ ਹੋ ਰਹੀ ਆ ਇਹ ਦੇਖਣਾ ਕਿ ਕਿੰਨੀ ਗ੍ਰੇਵ ਇੰਜਰੀ ਹੈਗੀ ਆ। ਉਹਦੇ ਲਈ ਫਿਰ ਜੇ ਤਾਂ ਕਿਤੇ ਬਲੀਡਿੰਗ ਹੋ ਰਹੀ ਆ, ਉਹਨੂੰ ਆਪਾਂ ਡਾਇਰੈਕਟ ਪ੍ਰੈਸ਼ਰ ਦੇ ਨਾਲ ਆਪਾਂ ਉਹਨੂੰ ਪ੍ਰੈਸ ਪ੍ਰੈਸ ਕਰ ਸਕਦੇ ਹਾਂ। ਜੇ ਕਈ ਵਾਰੀ ਹੱਡੀ ਟੁੱਟੀ ਦਿਸਦੀ ਹੈਗੀ ਆ ਤਾਂ ਉਹਨੂੰ ਜ਼ਿਆਦਾ ਮੈਨੀਪੂਲੇਸ਼ਨ ਨਹੀਂ ਕਰਨੀ ਹੁੰਦੀ, ਉਹਨੂੰ ਸਿੰਪਲ ਆਪਾਂ ਮੈਕਸੀਮਮ ਇੱਕ ਟਰੈਕਸ਼ਨ ਲਾ ਲਾ ਸਕਦੇ ਹਾਂ। ਟਰੈਕਸ਼ਨ ਮਤਲਬ ਖਿੱਚ ਖਿੱਚ ਪਾ ਕੇ ਉਹਨੂੰ ਸਟੇਬਲਾਈਜ਼ ਕਰ ਸਕਦੇ ਹਾਂ। ਕਈ ਵਾਰੀ ਨਾਲ ਦੇ ਬੰਦਿਆਂ ਦੀ ਹੈਲਪ ਲੈ ਲਈਦੀ ਹੈ। ਕਈ ਵਾਰੀ ਅੱਜ ਕੱਲ੍ਹ ਤਾਂ ਵੈਸੇ ਵੀ ਸਰਕਾਰ ਨੇ ਫਸਟ ਏਡ ਦੇ ਬੋਕਸਿਸ ਕਾਫੀ ਜ਼ਿਆਦਾ ਜ਼ਰੂਰੀ ਕਰਤੇ ਹੈਗੇ ਨੇ ਵੀ ਹਰੇਕ ਵਹੀਕਲ ਦੇ ਵਿੱਚ ਅਵੇਲੇਬਲ ਹੋਣ ਤਾਂ ਕਿ ਇਮੀਡੀਏਟ ਹੈਲਪ ਮਿਲ ਸਕੇ ਪੇਸ਼ੈਂਟ ਨੂੰ।
ਡਾਕਟਰ ਸਾਹਿਬ, ਕਈ ਲੋਕਾਂ ਨੂੰ ਜਿਵੇਂ ਤੁਸੀਂ ਜਾਣਦੇ ਹੋ ਵੀ ਘਰਾਂ ਦੇ ਵਿੱਚ ਕੋਈ ਅਟੈਕ ਆ ਜਾਂਦਾ, ਸਡਨਲੀ ਕੋਈ ਅਟੈਕ ਆ ਗਿਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਦਿੱਕਤ, ਉਹ ਫਿਰ ਉਹਨੂੰ ਕਿੰਨੇ ਦੇਰ 'ਚ ਇੱਥੇ ਹਸਪੀਟਲ 'ਚ ਲੈ ਕੇ ਆਉਣਾ ਚਾਹੀਦਾ?
ਸਰ, ਜੇ ਤਾਂ ਅਟੈਕ ਦੇਖੋ ਅੱਖਾਂ ਦੇ ਮੂਹਰੇ ਆਇਆ ਵਾ ਤਾਂ ਇਮੀਡੀਏਟ ਮੈਡੀਕਲ ਹੈਲਪ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਦੇ 'ਚ ਗੋਲਡਨ ਰੂਲ ਹੁੰਦਾ ਵਾ ਵੀ ਜੇ ਤਿੰਨ ਸਾਢੇ ਤਿੰਨ ਘੰਟੇ ਦੇ ਵਿੱਚ ਮਰੀਜ਼ ਸਾਡੇ ਕੋਲ ਪੇ ਪਹੁੰਚ ਜਾਂਦਾ ਵਾ ਤਾਂ ਆਪਾਂ ਜੇ ਉਹਦਾ ਐਮ ਆਰ ਆਈ ਦੇ ਵਿੱਚ ਸਾਨੂੰ ਲੱਗਦਾ ਵਾ ਵੀ ਇਹਦਾ ਅਧਰੰਗ ਦਾ ਅਟੈਕ ਜਿਹੜਾ ਹੈ ਵੀ ਇਹ ਇਸਕੀਮੀਆ ਕਰਕੇ ਹੈ, ਕਲੌਟ ਫਸਣ ਕਰਕੇ ਹੈ, ਤਾਂ ਉਹਦਾ ਇੰਜੈਕਸ਼ਨ ਜੇ ਆਪਾਂ ਲਗਾਈਏ ਤਾਂ ਉਹ ਕਾਫੀ ਥਰੋਮਬੋਲਾਈਜ਼ ਕਰ ਦਿੰਦੇ ਹਾਂ ਅਸੀਂ ਉਹਨੂੰ, ਤਾਂ ਉਹ ਕਾਫੀ ਜ਼ਿਆਦਾ ਹੈਲਪਫੁਲ ਹੁੰਦਾ ਵਾ, ਬਹੁਤ ਜ਼ਿਆਦਾ ਰਿਕਵਰੀ ਰੇਟ ਉਹਦਾ ਹਾਈ ਆ। ਪਰ ਜੇ ਸਾਢੇ ਤਿੰਨ ਘੰਟੇ ਤੋਂ ਬਾਅਦ ਵੀ ਆਉਂਦਾ ਹੈਗਾ ਵਾ ਤਾਂ ਉਸ ਕੇਸ ਦੇ ਵਿੱਚ ਵੀ ਆਪਾਂ ਨੂੰ ਹੋਸਪਿਟਲ ਦੇ ਵਿੱਚ ਮਾਹਿਰ ਨਿਊਰੋਲੋਜੀ ਦੇ ਡਿਪਾਰਟਮੈਂਟ ਦੀ ਹੈਲਪ ਲੈਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਇਹ ਅੱਗੇ ਵਧਣ ਦਾ ਵੀ ਡਰ ਹੁੰਦਾ ਵਾ। ਤਾਂ ਇਸ ਲਈ ਇਮੀਡੀਏਟ ਵਿਦਇਨ ਥ੍ਰੀ ਆਵਰਸ ਤਾਂ ਡਿਕਟਮ ਹੈਗਾ ਵਾ ਵੀ ਜੇ ਪ੍ਰੈਜ਼ੈਂਟ ਕਰ ਜਾਵੇ then it is very good for the patient, ਉਹ ਬਹੁਤ ਅੱਛੇ ਤਰੀਕੇ ਨਾਲ ਰਿਕਵਰ ਹੋ ਜਾਂਦੇ ਆ।
ਜੀ, ਜਿਵੇਂ ਡਾਕਟਰ ਸਾਹਿਬ ਕਈ ਵਾਰੀ ਕਈ ਕਿਸੇ ਹਾਦਸਾ ਹੋ ਜਾਂਦਾ, ਕਿਸੇ ਅੱਗ ਲੱਗ ਗਈ, ਜਲਣ ਵਾਲਾ ਪੇਸ਼ੈਂਟ ਆ, ਤਾਂ ਉਹਨਾਂ ਨੂੰ ਕੀ ਕਈ ਲੋਕ ਵੀ ਉਹ 'ਤੇ ਪਾਣੀ ਜਲਿਆ ਹੋਇਆ 'ਤੇ ਪਾਣੀ ਪਾਵੇ, ਕੀ ਕੀਤੇ ਕੋਈ ਕਿਸ ਤਰ੍ਹਾਂ ਕਰਦਾ ਵੀ ਉਹਨਾਂ ਨੂੰ ਆਮ ਲੋਕਾਂ ਨੂੰ ਦੱਸਿਆ ਜਾਵੇ ਵੀ ਹੌਸਪੀਟਲ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਫਸਟ ਏਡ ਕਿਹੜੀ ਦਿੱਤੀ ਜਾਵੇਗੀ?
ਸਰ, ਜਲੇ ਹੋਏ ਬੰਦੇ ਦਾ ਤਾਂ ਦੇਖੋ ਇਹੀ ਹੈ ਵੀ ਆਪਾਂ ਉਹਨੂੰ ਬਰਨਸ ਦੀ ਕੈਟੇਗਰਾਈਜੇਸ਼ਨ ਆ, ਕਿਵੇਂ ਆਪਾਂ ਬਰਨਸ, ਕਿਹੜਾ ਬਰਨ ਆ, ਥਰਮਲ ਬਰਨਸ ਆ, ਸਕਾਲਡ ਬਰਨਸ ਆ, ਜਲੇ ਹੋਏ ਪਾਣੀ ਗਰਮ ਪਾਣੀ ਪੈਣ ਕਰਕੇ ਹੋ ਗਿਆ ਜਾਂ ਫੈਕਟਰੀ ਦੇ ਵਿੱਚ ਅੱਗ ਲੱਗਣ ਕਰਕੇ ਹੋ ਗਿਆ ਵਾ। ਉਹ ਤੋਂ ਬਾਅਦ ਉਹਦੀ ਅੱਗ ਬੁਝਾ ਕੇ ਆਪਾਂ ਉਹਨੂੰ immediately as soon as possible, ਕਿਉਂਕਿ ਜਲਣ ਦੇ ਨਾਲ ਕੀ ਹੈ, ਸਕਿਨ ਆਪਣਾ ਸਭ ਤੋਂ ਵੱਡਾ ਔਰਗਨ ਆ, ਤਾਂ ਜਦੋਂ ਸਕਿਨ ਆਪਣੀ ਬੋਡੀ 'ਚੋਂ ਨਿਕਲਦੀ ਹੈ ਤਾਂ ਪਾਣੀ ਦਾ ਬਹੁਤ ਜ਼ਿਆਦਾ ਲੋਸ ਹੁੰਦਾ ਵਾ ਬੋਡੀ ਦੇ ਵਿੱਚ, ਤਾਂ ਉਹਨੂੰ ਕਵਰ ਰਿਕਵਰ ਕਰਨਾ ਬਹੁਤ ਜ਼ਰੂਰੀ ਹੈ। ਪੇਸ਼ੈਂਟਸ ਨੂੰ ਇਮੀਡੀਏਟ ਮੈਡੀਕਲ ਹੈਲਪ ਇੱਕ ਐਮਰਜੈਂਸੀ ਜੋ ਕਿ ਜਾਂ ਬਰਨ ਕੇਅਰ ਯੂਨਿਟ ਜਿੱਥੇ ਅਵੇਲੇਬਲ ਆ ਉੱਥੇ ਆਪਾਂ ਨੂੰ ਟਰਾਂਸਫਰ ਕਰਨਾ ਚਾਹੀਦਾ ਵਾ ਇਮੀਡੀਏਟਲੀ।
ਅਤੇ ਉਹਨਾਂ ਦਾ ਫਲੂਇਡ ਰਿਸਸੀਟੇਸ਼ਨ, ਜੋ ਕਿ ਮੋਸਟ ਵਾਈਟਲ ਹੈਗਾ ਵਾ after preserving the A B Cs, airway, breathing, circulation, ਇਹ ਆਪਾਂ ਨੂੰ ਫੋਲੋ ਕਰਨਾ ਚਾਹੀਦਾ ਵਾ ਇੱਕ ਏਸੈਪਟਿਕ ਤਰੀਕੇ ਦੇ ਨਾਲ।
ਜਿਵੇਂ ਕਿ ਡਾਕਟਰ ਸਾਹਿਬ, ਦਿਲ ਦੇ ਦੌਰਾ ਵੀ ਕਈ ਵਾਰੀ ਕਈ ਰਾਤ ਨੂੰ ਪੈ ਗਿਆ ਜਾਂ ਇਸ ਤਰ੍ਹਾਂ ਘਰੇ ਪੈ ਗਿਆ, ਉਹਨੂੰ ਦਿਲ ਦੇ ਦੌਰੇ ਵਾਲੇ ਨੂੰ ਕਿਵੇਂ ਇਸ ਤਰ੍ਹਾਂ ਕੀ ਕਰਨਾ ਚਾਹੀਦਾ? ਕਿਉਂਕਿ ਤੁਹਾਡੇ ਕੋਲ ਤਾਂ ਜਿਹੜੇ ਵੀ ਕੇਸ ਆਉਂਦੇ ਆ, ਐਮਰਜੈਂਸੀ ਇੱਕ ਹਸਪਤਾਲ ਦਾ ਇਹ ਜਿਹਾ ਹੁੰਦਾ ਵੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਹੀ ਪੇਸ਼ੈਂਟ ਆਉਂਦੇ ਆ, ਅਤੇ ਉਹਦੇ ਰਿਸ਼ਤੇਦਾਰ ਜਾਂ ਉਹਦੇ ਸਾਕ ਸੰਬੰਧੀ ਕੀ ਕਰਨ ਜੀ ਉਹਨੂੰ ਪਹਿਲਾਂ?
ਸਰ, ਜੇ ਦਿਲ ਦਾ ਦੌਰਾ ਆਪਾਂ ਨੂੰ ਸਿੰਪਟਮਸ ਥੋੜ੍ਹੇ ਜਿਹੇ ਜੇ ਸਮਝੀਏ ਆਪਾਂ, ਤਾਂ ਜੇ ਕਿਸੇ ਦੇ ਛਾਤੀ ਦਰਦ ਹੋ ਰਿਹਾ ਵਾ ਜਾਂ ਕੋਈ ਸਾਹ ਲੈਣ 'ਚ ਦਿੱਕਤ ਆ ਰਹੀ ਹੈ ਪੇਸ਼ੈਂਟ ਨੂੰ, ਲੰਬੇ ਪੈਣ 'ਤੇ ਸਾਹ ਚੜ੍ਹ ਰਿਹਾ ਵਾ, ਇਹ ਕੁਛ ਕੁ ਲੱਛਣ ਨੇ ਜੋ ਕਿ ਦਿਲ ਦੇ ਦੌਰੇ ਦੇ ਸਾਨੂੰ ਸੰਕੇਤ ਦਿੰਦੇ ਨੇ। ਤਾਂ ਇਸ ਕੇਸ ਦੇ ਵਿੱਚ ਐਟਲੀਸਟ ਜੋ ਇੱਕ ਨੋਨ ਮੈਡੀਕਲ ਬੰਦਾ ਕਰ ਸਕਦਾ ਵਾ ਵੀ ਆਪਾਂ ਉਹਨਾਂ ਨੂੰ ਇੱਕ ਲੋਡਿੰਗ ਡੋਜ਼ ਕਹਿੰਦੇ ਹਾਂ ਅਸੀਂ, ਜਿਹਦੇ ਵਿੱਚ ਕਿ ਪਲੈਗਰਿਨ, ਕਲੋਪੀਡੋਗਰਿਲ ਥ੍ਰੀ ਹੰਡਰਡ ਐਮ ਜੀ ਅਤੇ ਐਸਪਰਿਨ ਥ੍ਰੀ ਟਵੰਟੀ ਫਾਈਵ ਐਮ ਜੀ ਅਤੇ ਅਵਾਸ ਟੈਬਲੇਟ ਏਟੀ ਐਮ ਜੀ, ਇਹ ਟੈਬਲੇਟਸ ਆਪਾਂ ਉਹਨਾਂ ਨੂੰ ਦੇ ਸਕਦੇ ਹਾਂ। ਇਹਦੀ ਕਿੱਟ ਬਣੀ ਬਣਾਈ ਕਿੱਟ ਵੀ ਅਵੇਲੇਬਲ ਹੈ ਮਾਰਕੀਟ ਦੇ ਵਿੱਚ ਜਾਂ ਆਪਾਂ ਸਿੰਪਲ ਪਰਚੇਜ਼ ਵੀ ਕਰ ਸਕਦੇ ਹਾਂ। ਇਹ ਦਸ ਪੰਦਰਾਂ ਵੀਹ ਤੀਹ ਰੁਪਏ ਤੋਂ ਜ਼ਿਆਦਾ ਦੀ ਕੋਸਟ ਨਹੀਂ ਕਰਦੇ ਹੈਗੇ। ਇਹ ਆਪਾਂ ਦੇ ਸਕਦੇ ਹਾਂ ਇਹਨਾਂ ਨੂੰ। ਉਹਦੇ ਨਾਲ ਕਿ ਜੋ ਕਲੋਟ ਬਣਿਆ ਹੁੰਦਾ ਵਾ, ਉਹਦੇ ਘੁਲਣ ਦੇ ਆਸਾਰ ਥੋੜ੍ਹੇ ਜਿਹੇ ਚਾਂਸਸ ਹੋ ਜਾਂਦੇ ਆ। ਅਤੇ ਨਾਲ ਹੀ ਆਪਾਂ ਨੂੰ ਇਮੀਡੀਏਟਲੀ ਪੇਸ਼ੈਂਟ ਨੂੰ ਜੇ ਇਹੋ ਜਿਹਾ ਕੋਈ ਸਿੰਪਟਮ ਆ ਤਾਂ ਇੱਕ ਇੰਸਟੀਟਿਊਟ ਦੇ ਵਿੱਚ ਜਿੱਥੇ ਕਿ ਇੰਟਰਵੈਂਸ਼ਨਲ ਕਾਰਡੀਓਲੋਜੀ ਡਿਪਾਰਟਮੈਂਟ ਅਵੇਲੇਬਲ ਆ, ਉੱਥੇ ਪਹੁੰਚਣਾ ਚਾਹੀਦਾ ਵਾ। ਜੇ ਤਾਂ ਪੇਸ਼ੈਂਟ ਦੇ ਪੈਰਾਮੀਟਰਸ ਸਾਨੂੰ ਅਲਾਓ ਕਰਦੇ ਆ ਅਤੇ ਡਾਇਗਨੋਸਿਸ ਦੇ ਵਿੱਚ ਈ ਸੀ ਜੀ ਦੇ ਵਿੱਚ ਸਾਨੂੰ ਲੱਗ ਰਿਹਾ ਵਾ ਵੀ S T elevation M I, heart attack ਆ, ਜੋ ਦੇ ਲੱਛਣ ਸਾਨੂੰ ਕਲੀਅਰ ਹੁੰਦੇ ਨੇ, ਤਾਂ ਇਮੀਡੀਏਟਲੀ ਅਸੀਂ ਉਹਨਾਂ ਦੇ ਜਾਂ ਤਾਂ ਸਟੈਂਟਿੰਗ ਕਰ ਸਕਦੇ ਹਾਂ ਆਫਟਰ ਐਂਜੀਓਗ੍ਰਾਫੀ।
ਇਹ ਸਨ ਸਾਡੇ ਐਸ ਪੀ ਐਸ ਹਸਪੀਟਲ ਦੇ ਸੀਨੀਅਰ ਡਾਕਟਰ ਡਾਕਟਰ ਸਰਜੀਵਨ ਸਿੰਘ ਜੀ ਤੂਰ, ਜਿਨ੍ਹਾਂ ਨੇ ਤੁਹਾਨੂੰ ਬਹੁਤ ਹੀ ਵਧੀਆ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਮੈਂ ਅਪੀਲ ਕਰਦਾ ਲੁਧਿਆਣਾ ਵਾਸੀਆਂ ਨੂੰ ਅਤੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ, ਕਿਸੇ ਕਿਸਮ ਦੀ ਕੋਈ ਦਿੱਕਤ ਆ ਜਾਵੇ, ਕੋਈ ਐਮਰਜੈਂਸੀ ਕੋਈ ਦਿੱਕਤ ਆ ਜਾਵੇ, ਸ਼ੇਰਪੁਰ ਚੌਂਕ, ਲੁਧਿਆਣਾ ਦਿੱਲੀ ਰੋਡ ਦੇ ਉੱਤੇ ਐਸ ਪੀ ਐਸ ਹਸਪੀਟਲ, ਜਿੱਥੇ ਸਾਰੀ ਟਰੋਮਾ ਟੀਮ ਹੈ ਇਹਨਾਂ ਕੋਲ। ਡਾਕਟਰ ਸਾਹਿਬ, ਇੱਥੇ ਕਿਹੜੇ ਕਿਹੜੇ ਤੁਹਾਡੇ ਕੋਲ ਇਲਾਜ ਨੇ, ਕਿਹੜੇ ਕਿਹੜੇ ਇਲਾਜ ਨੇ?
ਸਰ, ਆਲਮੋਸਟ ਆਪਾਂ ਜੋ ਵੀ ਇੱਕ ਫੈਸਿਲਿਟੀ ਦੇ ਵਿੱਚ ਅਵੇਲੇਬਲ ਹੈਗਾ ਵਾ, high end, from small in small surgeries to transplants ਤੱਕ ਸਾਡੇ ਕੋਲ ਸਾਰੇ ਹੋਸਪਿਟਲ ਦੇ ਵਿੱਚ ਫੈਸਿਲਿਟੀਜ਼ ਅਵੇਲੇਬਲ ਹੈਗੀਆਂ ਨੇ। ਆਪਣੇ ਕੋਲੇ ਕਿਡਨੀ ਟਰਾਂਸਪਲਾਂਟ ਸਾਡੇ ਉਰੇ ਹੋ ਰਹੇ ਨੇ, ਸਰਜਰੀਜ਼ ਲੈਪਰੋਸਕੋਪਿਕ ਕੋਲ ਕੋਲਸਿਸਟੈਕਟਮੀ, ਪਿੱਤੇ ਦਾ ਆਪਰੇਸ਼ਨ ਹੋ ਗਿਆ, ਮਤਲਬ there is a vast, ਬਹੁਤ ਵਾਸਟ ਉਹ ਹੈਗਾ ਵਾ ਜੋ ਸਰਜਰੀਜ਼ ਉਰੇ ਆਪਾਂ ਕਰ ਰਹੇ ਹਾਂ। ਪਲਾਸਟਿਕ ਸਰਜਰੀਜ਼, ਜਿਹਦੇ ਨਾਲ ਕਿ ਨਿਸ਼ਾਨ ਤੋਂ ਬਿਨਾਂ ਟਾਂਕੇ ਲਾਉਣੇ, ਵੀ ਨਿਸ਼ਾਨ ਨਾ ਰਹੇ, ਉਸ ਤਰੀਕੇ ਦੀ ਮਾਹਿਰ ਡਾਕਟਰਾਂ ਦੀ ਟੀਮ ਸਾਡੇ ਕੋਲ ਅਵੇਲੇਬਲ ਹੈਗੀ ਹੈ, ਟਰੋਮਾ ਦੀ ਫੁੱਲ ਫਲੈਜਡ।
ਅਤੇ ਜਿਹਨੂੰ ਵੀ ਕਿਸੇ ਨੂੰ ਕੋਈ ਜ਼ਰੂਰਤ ਹੋਵੇ, ਇੱਥੇ ਆ ਸਕਦੇ ਹੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।